ਵਾਹ ਏਕਮਾ, ਇੰਨਾ ਪਿਆਰ ਕਰਦੇ ਆ ਲੋਕੀ ਤੈਨੂੰ। ਫੱਕਰ ਝੰਡੇ ਕੱਪ ਤੇ ਅੱਜ ਏਕਮ ਨੇ ਦਿੱਤੀ ਬੱਚੇ ਨੂੰ ਗੁੜ੍ਹਤੀ। ਬਾਬਾ ਮਿਹਰ ਰੱਖੇ ਤੇਰੇ ਤੇ। ਬਾਕੀ ਏਕਮ ਸਿਰਾ ਕਰਾ ਜਾਂਦਾ ਗਾ, ਏਕਮ ਦਾ ਸਿੱਕਾ ਚੱਲਦਾ। ਹੋਵੇ ਵੀ ਕਿਉਂ ਨਾ ਮੇਰੇ ਮਿੱਤਰੋ, ਏਕਮ ਲੋਕਾਂ ਦੀਆਂ ਆਸਾਂ ਤੇ ਖਰਾ ਉਤਰਦਾ, ਮੁੰਡਾ ਚੰਗੀ ਖੇਡ ਦਿਖਾਉਂਦਾ। ਬਾਕੀ ਹੁਣ ਤੁਸੀਂ ਦੇਖੋ ਫੁੱਲ ਵੀਡੀਓ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਇੱਕ ਸਾਡਾ ਭਰਾ ਹੈ ਕਹਿੰਦੇ ਸਰਦੂਲਗੜ੍ਹ ਤੋਂ ਸਤਪਾਲ, ਸਤਪਾਲ ਆਪਣੇ ਪਾਸੇ ਏਕਮ ਆ ਓਏ ਸੁਣਿਆ। ਔਰ ਏਕਮ ਦਾ ਕਹਿੰਦੇ ਸਿੱਕਾ ਚੱਲਦਾ ਉਹਨਾਂ ਦੇ ਵਿੱਚ। ਇਹ ਆ ਗੋਪੀ ਦਾ ਚੇਲਾ, ਟੌਪ ਦਾ ਕਹਿੰਦੇ ਮੱਲ ਅੱਜ ਦੀ ਤਰੀਕ ਦਾ। ਇੱਕ ਭੈਣ ਆਈ ਹੈ, ਸਾਡਾ ਭਰਾ ਕਹਿੰਦੇ ਸਤਪਾਲ ਆ। ਸਤਪਾਲ ਆਇਆ ਸਰਦੂਲਗੜ੍ਹ ਤੋਂ ਭਰਾ, ਇਹਦੇ ਘਰ ਪੁੱਤਰ ਦੀ ਦਾਤ ਬਖਸ਼ੀ ਆ ਪਰਮਾਤਮਾ ਨੇ। ਇਹ ਕਹਿੰਦਾ ਵੀ ਬਾਈ ਆਪਾਂ ਸਾਡੇ ਪੁੱਤਰ ਨੂੰ ਕਹਿੰਦੇ ਏਕਮ ਫਤਿਹਪੁਰੀਏ ਤੋਂ ਕਹਿੰਦੇ ਗੁੜ੍ਹਤੀ ਦਬਾਉਣੀ ਹੈ, ਗੁੜ੍ਹਤੀ ਰਸਮ ਹੋ ਰਹੀ ਹੈ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾ ਦਈਏ। ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੁਖਚੈਨ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੇ 2100 ਰੁਪਇਆ ਜੀਤ ਕੋਠੀ ਦੇ ਪਰਿਵਾਰ ਨੂੰ ਪੁੱਜਦਾ ਕੀਤਾ ਹੈ।
ਬਾਈ ਜੀ ਬੇਨਤੀ ਹੈ, ਪਲੀਜ਼ ਕਿਰਪਾ ਕਰਕੇ ਕਮੇਟੀ ਸਾਹਿਬ ਸੁਣ ਲਓ, ਤੁਸੀਂ ਗੁੱਸਾ ਕਰੋਗੇ, ਤੁਸੀਂ ਮੈਚ ਖਰਾਬ ਕਰ ਕੀ ਕਰੀ ਜਾਂਦੇ ਹੋ ਯਾਰ। ਪਲੀਜ਼ ਕਿਰਪਾ ਕਰਕੇ ਗਰਾਊਂਡ ਖਾਲੀ ਕਰੋ ਯਾਰ। ਯਾਰ ਹਾਲ ਤੁਸੀਂ ਉਹਦੀ ਮਰਜ਼ੀ ਕਰੀ ਜਾਂਦੇ ਹੋ, ਤੁਸੀਂ ਕਲੱਬ ਦੀ ਕੋਈ ਗੱਲ ਨਹੀਂ ਮੰਨਦੇ, ਫਿਰ ਤੁਸੀਂ ਗਰਮ ਹੋ ਕੇ ਬੋਲਦੇ ਹੋ ਯਾਰ। ਤੁਸੀਂ ਕਮੈਂਟਰੀ ਵਾਲੇ ਉਹਦੀ ਮਰਜ਼ੀ ਕਰਕੇ ਆ ਰਹੇ ਨੂੰ ਅੰਦਰ ਬੁਲਾਈ ਜਾਂਦੇ ਜੇ। ਇਹ ਗੱਲ ਥੋੜਾ ਜਿਹਾ ਜਨਤਾ ਇੰਨੀ ਵੇਖਣ ਵਾਸਤੇ ਬੈਠੀ ਹੈ। ਪਲੀਜ਼ ਕਿਰਪਾ ਕਰਕੇ ਗਰਾਊਂਡ ਖਾਲੀ ਕਰਕੇ ਮੈਚ ਲਾਓ। ਮੇਰੇ ਆ ਗੁੜ੍ਹਤੀ ਤੋਂ ਬਾਅਦ ਮੁਕਾਬਲਾ ਜਿਹੜਾ ਆਲ ਓਪਨ ਦਾ, ਉਹ ਦੂਸਰਾ ਮੁਕਾਬਲਾ ਜਿਹੜਾ ਉਹ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਵੇਗਾ ਤੇ ਸੁਖਰਾਜ ਰੋਡੇ ਨੂੰ ਮੈਂ ਬੇਨਤੀ ਕਰਦਾ ਸਾਡੇ ਵੀਰ ਨੂੰ, ਉਹ ਦੂਸਰੇ ਮੈਚ ਦੇ ਉੱਪਰ ਉਹ ਜ਼ਰੂਰ ਆਵੇਗਾ।